ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਕਹਿੰਦੇ ਹੁੰਦੇ ਆ ਕਿ ਜੋਸ਼ ਦੇ ਨਾਲ ਹੋਸ਼ ਵੀ ਚਾਹੀਦਾ ਹੁੰਦਾ ਆ। ਕਈ ਵਾਰ ਜੰਗ ਦੇ ਵਿੱਚ ਜ਼ਿਆਦਾ ਤਾਕਤ ਵਾਲਾ ਵੀ ਹਾਰ ਜਾਂਦਾ ਆ ਅਤੇ ਥੋੜ੍ਹੇ ਜਿਹੇ ਲੋਕਾਂ ਦਾ ਜੋਸ਼ ਜਿਹੜਾ ਆ, ਉਹ ਥੋੜ੍ਹੀ ਜਿਹੀ ਫੌਜ ਦਾ ਜੋਸ਼ ਵੀ ਵੱਡੀਆਂ ਵੱਡੀਆਂ ਫੌਜਾਂ ਨੂੰ ਹਰਾ ਦਿੰਦਾ ਆ, ਜਿਹਦੀਆਂ ਐਗਜ਼ਾਮਪਲਸ ਆਪਾਂ ਬਹੁਤ ਸਾਰੀਆਂ ਦੇਖੀਆਂ। ਮੈਂ ਇੱਥੇ ਸਾਂਝੀ ਕਰਨਾ ਚਾਹੁੰਦਾ ਨੈਪੋਲੀਅਨ ਦੀ। ਨੈਪੋਲੀਅਨ ਨੇ ਰੂਸ ਦੇ ਉੱਤੇ ਹਮਲਾ ਕਰਨਾ ਸੀ। ਉਹਨੇ ਬਹੁਤ ਵੱਡੀ ਫੌਜ ਜਿਹੜੀ ਆ ਉਹ ਤਿਆਰ ਕਰ ਲਈ। ਸੁਣਿਆ ਇਤਿਹਾਸ ਦੇ ਵਿੱਚ ਕਿ ਉਹਦੀ ਤਕਰੀਬਨ ਜਿਹੜੀ ਆ 5 ਲੱਖ ਦੀ ਫੌਜ ਜਿਹੜੀ ਉਹਦੇ ਨਾਲ ਸੀਗੀ ਅਤੇ ਉਹ ਕਿਉਂਕਿ ਉਸ ਵੇਲੇ ਜ਼ਮਾਨਾ ਜਿਹੜਾ ਉਹ ਦੂਜਾ ਸੀਗਾ ਘੋੜਿਆਂ ਵਾਲਾ, ਇੱਦਾਂ ਪੈਦਲ ਸੀ, ਘੋੜ ਸਵਾਰ ਸੀ, ਸਾਰੀ ਫੌਜ ਜਿਹੜੀ ਆ ਉਹ ਉਹਦੇ ਨਾਲ ਚੱਲ ਰਹੀ ਸੀਗੀ ਅਤੇ ਉਹ ਰੂਸ ਦੀਆਂ ਬਰੂਹਾਂ ਦੇ ਉੱਤੇ ਆ ਗਏ ਅਤੇ ਜਿਹੜੇ ਰੂਸ ਦੇ ਵਿੱਚ ਜਿਹੜੇ ਸੋਲਜਰ ਸੀਗੇ, ਲੜਨ ਵਾਲੇ ਸੈਨਿਕ ਸੀਗੇ, ਉਹ ਗਿਣਤੀ ਦੇ ਵਿੱਚ ਉਨੇ ਨਹੀਂ ਸੀਗੇ ਅਤੇ ਉੱਥੇ ਦੇ ਸ਼ਾਸਕ ਨੇ ਕਿਹਾ ਕਿ ਵੀ ਤੁਸੀਂ ਅਟੈਕ ਨਾ ਕਰੋ। ਮਾੜਾ ਮੋਟਾ ਵਿਰੋਧ ਕੀਤਾ ਅਤੇ ਉਹ ਪਿੱਛੇ ਹਟ ਗਏ। ਜਿਹੜੀ ਨੈਪੋਲੀਅਨ ਦੀ ਫੌਜ ਆ ਉਹ ਅੱਗੇ ਵੱਧਦੀ ਗਈ, ਵੱਧਦੀ ਗਈ। ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਜਿੱਤ ਰਹੇ ਹਾਂ, ਅਸੀਂ ਸਾਰਾ ਇਲਾਕਾ ਜਿੱਤ ਲਿਆ। ਉਹ ਹੋਰ ਅੱਗੇ ਵੱਧ ਗਏ। ਉੱਧਰੋਂ ਸਤੰਬਰ, ਅਗਸਤ ਸਤੰਬਰ ਦਾ ਮਹੀਨਾ ਜਿਹੜਾ ਉਹ ਉੱਥੇ ਤੱਕ ਉਹ ਜਿੱਦਾਂ ਇੱਕ ਫੌਜ ਦਾ ਹੁੰਦਾ ਵੀ ਇੱਥੇ ਹੁਣ ਰੁਕ ਕੇ ਅਤੇ ਉਹ ਤੋਂ ਬਾਅਦ ਜਿਹੜਾ ਫਿਰ ਅੱਗੇ ਵੱਧਦੇ ਹਾਂ। ਜਦੋਂ ਉਹ ਇਹਨਾਂ ਮਹੀਨਿਆਂ ਦੇ ਵਿੱਚ ਅੱਗੇ ਵਧੇ ਅਤੇ ਉੱਥੇ ਜਿਹੜਾ ਮੌਸਮ ਬਦਲ ਗਿਆ ਅਤੇ ਉੱਥੇ ਬਰਫ਼ਬਾਰੀ ਅੰਨ੍ਹੇਵਾਹ ਹੋਣ ਲੱਗ ਪਈ, ਜਿਹਦੇ ਵਿੱਚ ਨੈਪੋਲੀਅਨ ਦੀ ਸਾਰੀ ਦੀ ਸਾਰੀ ਫੌਜ, ਸੁਣਿਆ ਵੀ 4 ਲੱਖ ਤੋਂ ਉੱਪਰ ਜਿਹੜੇ ਆ ਉਹ ਉੱਥੇ ਮਾਰੇ ਗਏ ਉਸ ਠੰਡ ਦੇ ਵਿੱਚ, ਜਿਹਨੇ ਕਦੇ ਦੇਖਿਆ ਨਹੀਂ ਸੀ, ਜਿਹਨੇ ਝੱਲਿਆ ਨਹੀਂ ਸੀ ਉਹਨਾਂ ਚੀਜ਼ਾਂ ਨੂੰ। ਅਤੇ ਬਾਕੀ ਜਿਹੜਾ ਉਹਨੇ ਵੈਸੇ ਹੀ ਹਰਾ ਦਿੱਤੇ ਅਤੇ ਇਸ ਕਰਕੇ ਜਿਹੜੀ ਆਖਰ ਦੇ ਵਿੱਚ ਜਿੱਤ ਹੋਈ ਉਹ ਰੂਸ ਦੀ ਹੋਈ। ਨੈਪੋਲੀਅਨ ਉੱਥੇ ਹਾਰ ਜਾਂਦਾ ਆ, ਕਿਉਂਕਿ ਉਹਨੂੰ ਜਿਹੜਾ ਆ ਉਹ ਫੌਜ ਨੇ ਨਹੀਂ ਹਰਾਇਆ, ਉਹਨੂੰ ਉੱਥੇ ਦੇ ਮੌਸਮ ਨੇ ਹਰਾ ਦਿੱਤਾ ਸੀਗਾ। ਇਹ ਵੀ ਉਹਨਾਂ ਦਾ ਪੈਂਤਰਾ ਸੀ ਰੂਸ ਵਾਲਿਆਂ ਦਾ ਕਿ ਇਹਨਾਂ ਨੂੰ ਅੱਗੇ ਵਧਣ ਦਿਓ, ਕੋਈ ਗੱਲ ਨਹੀਂ, ਅਸੀਂ ਜਿੱਥੇ ਜਾ ਕੇ ਅਸੀਂ ਲੜਨਾ ਉੱਥੇ ਜਾ ਕੇ ਲੜਾਂਗੇ ਇਹਨਾਂ ਨਾਲ, ਅਤੇ ਉੱਥੇ ਜਾ ਕੇ ਉਹ ਜਿੱਤ ਵੀ ਜਾਂਦੇ ਆ। ਸੋ ਕਹਿਣ ਦਾ ਮਤਲਬ ਕਈ ਵਾਰ ਜਿਹੜਾ ਆ ਉਹ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਆ ਕਿ ਜੋਸ਼ ਦੇ ਨਾਲ ਹੋਸ਼, ਦਿਮਾਗ ਸਭ ਕੁਝ ਜਿਹੜਾ ਉਹ ਜੰਗ ਦੇ ਵਿੱਚ ਵਰਤਿਆ ਜਾਂਦਾ ਆ ਅਤੇ ਮੌਸਮ ਵੀ ਬਹੁਤ ਅਹਿਮ ਯੋਗਦਾਨ ਜਿਹੜਾ ਉਹ ਉਹਦੇ ਵਿੱਚ ਪਲੇਅ ਕਰਦਾ ਆ।
ਕਮਾਂਡਰ ਉਹੀ ਹੁੰਦਾ, ਰਾਜਾ ਉਹੀ ਹੁੰਦਾ ਜਿਹੜਾ ਆਪਣਾ ਦਿਮਾਗ ਵੀ ਵਰਤੇ ਅਤੇ ਅਗਲੇ ਨੂੰ ਵਧਣ ਦਾ ਮੌਕਾ ਵੀ ਦੇਵੇ ਅਤੇ ਬਾਅਦ ਵਿੱਚ ਆਪਣਾ ਪੈਂਤਰਾ ਜਿਹੜਾ ਉਹ ਉਹਦੇ 'ਤੇ ਮਤਲਬ ਕਿ ਉਹਨੂੰ ਹਰਾ ਵੀ ਦੇਵੇ। ਇਹੀ ਜਿਹੜਾ ਫਾਰਮੂਲਾ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਵੀ ਅਪਣਾਉਣਾ ਚਾਹੀਦਾ। ਕਈ ਵਾਰ ਆਪਾਂ ਰਸਮੀ ਤੌਰ 'ਤੇ ਲੱਗਦਾ ਹੁੰਦਾ ਕਿ ਅਸੀਂ ਜਿਹੜੇ ਆ ਉਹ ਕਿਸੇ 'ਤੇ ਹਾਵੀ ਹੋ ਗਏ ਹਾਂ, ਜਿੱਤ ਗਏ ਹਾਂ, ਜਿੱਤ ਗਏ ਹਾਂ, ਪਰ ਅਗਲਾ ਇੱਦਾਂ ਦਾ ਦਾਅ ਚੱਲਦਾ ਮੂਹਰਿਓਂ, ਜਿੱਤਦਾ ਜਿੱਤਦਾ ਬੰਦਾ ਜਿਹੜਾ ਉਹ ਐਨ ਬੁਰੀ ਤਰ੍ਹਾਂ ਹਾਰ ਜਾਂਦਾ ਆ ਉਹਦੇ ਵਿੱਚ, ਕਿਉਂਕਿ ਜਿਹਨੇ ਮਤਲਬ ਕਿ ਸਾਹਮਣਾ ਕਰਨਾ ਹੁੰਦਾ, ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਅਤੇ ਉਹ ਮੌਕਾ ਦਿੰਦਾ ਰਹਿੰਦਾ, ਦਿੰਦਾ ਰਹਿੰਦਾ। ਜਦੋਂ ਐਨ ਸਿਰੇ 'ਤੇ ਗੱਲ ਪਹੁੰਚਦੀ ਆ, ਫਿਰ ਉਹ ਇੱਦਾਂ ਦਾ ਵਾਰ ਕਰਦਾ ਆ ਕਿ ਜਿਹੜਾ ਬੰਦਾ ਪਸਤ ਹੋ ਜਾਂਦਾ ਆ। ਇਹੀ ਫਾਰਮੂਲਾ ਜਿਹੜਾ ਉਹ ਹਰੇਕ ਥਾਂ 'ਤੇ, ਹਰੇਕ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਫਿੱਟ ਬਹਿੰਦਾ ਆ। ਆਪਾਂ ਵੀ ਇੱਦਾਂ ਕਰਿਆ ਕਰੀਏ ਕਿ ਆਪਾਂ ਜ਼ਿੰਦਗੀ ਦੇ ਵਿੱਚ ਚੁਣੌਤੀਆਂ ਜਿਹੜੀਆਂ ਬਹੁਤ ਕੁਛ ਹੁੰਦਾ ਆ, ਉਹਨਾਂ ਚੀਜ਼ਾਂ ਨੂੰ ਉਸ ਹਿਸਾਬ ਨਾਲ, ਮਤਲਬ ਕਿ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਹਾਵੀ ਹੁੰਦੀਆਂ ਰਹਿੰਦੀਆਂ ਸਾਡੇ 'ਤੇ। ਕੋਈ ਇੱਦਾਂ ਦਾ ਦਾਅ ਚੱਲੋ ਕਿ ਸਾਰੀਆਂ ਭੱਜ ਜਾਣ ਅਤੇ ਤੁਸੀਂ ਜਿਹੜਾ ਉਹ ਵਿਜੇਤਾ ਹੋ ਜਾਓ, ਜਿੱਤ ਜਾਓ, ਕਿਉਂਕਿ ਸੋਹਲੇ ਜਿਹੜੇ ਆ ਉਹ ਜਿੱਤ ਵਾਲਿਆਂ ਦੇ ਗਾਏ ਜਾਂਦੇ ਆ, ਹਾਰਨ ਵਾਲਿਆਂ ਦੇ ਸਿਰਫ ਇਤਿਹਾਸ ਦੇ ਵਿੱਚ ਨਾਮ ਰਹਿ ਜਾਂਦੇ ਆ ਅਤੇ ਜਿਹੜੇ ਜਿੱਤਦੇ ਆ ਉਹ, ਉਹਨਾਂ ਦੀਆਂ ਗੂੰਜਾਂ ਜਿਹੜੀਆਂ ਉਹ ਰਹਿੰਦੀ ਦੁਨੀਆ ਤੱਕ ਪੈਂਦੀਆਂ ਰਹਿੰਦੀਆਂ। Thank you, love you.